ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਾਰੇ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ ਤੇ ਆਪਾਂ ਵੀ ਠੀਕ ਆ। ਤੇ ਲਓ ਜੀ, ਅੱਜ ਇੱਕ ਹੋਰ ਵੀਡੀਓ ਲੈ ਕੇ ਆਇਆ ਤੁਹਾਡੇ ਲਈ ਜੋ ਕਿ ਬਹੁਤ ਖਾਸ ਹੋਣ ਵਾਲੀ ਹੈ, ਤੇ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਫੁੱਲ ਵਾਚ ਜ਼ਰੂਰ ਕਰਨਾ ਤੇ ਵੀਡੀਓ ਬਹੁਤ ਹੀ ਖਾਸ ਹੋਣ ਵਾਲੀ। ਤੇ ਚੈਨਲ ਤੇ ਜੇ ਪਹਿਲੀ ਵਾਰੀ ਆਏ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤੇ ਵੀਡੀਓ ਤੁਹਾਨੂੰ ਦੱਸਦੇ ਹਾਂ ਕਿ ਅੱਜ ਆਪਾਂ ਲੈ ਕੇ ਆਏ ਹਾਂ ਜੋ ਕਿ ਕੱਪੜਿਆਂ ਤੇ ਲੱਗ ਜਾਂਦੇ ਨੇ ਦਾਗ। ਤੇ ਆਹ ਦੇਖੋ ਜੀ, ਮੇਰਾ ਨਿਊ ਸੂਟ ਆ ਤੇ ਆਪਾਂ ਤੁਹਾਨੂੰ ਦੱਸਾਂਗੇ ਕਿ ਜੋ ਤੇਲ ਦੇ ਦਾਗ, ਜੋ ਕੋਈ ਵੀ ਦਾਗ ਹੁੰਦੇ ਨੇ, ਆਪਾਂ ਉਹਨੂੰ ਕਿੱਦਾਂ ਹਟਾਵਾਂਗੇ। ਤੇ ਆਹ ਦੇਖੋ ਜੀ, ਮੇਰਾ ਸੂਟ ਆ, ਨਿਊ ਸੂਟ ਆ, ਕਢਾਈ ਕੀਤੀ ਹੋਈ ਆ, ਸਿਲਕ ਦਾ ਸੂਟ ਆ। ਤੇ ਆਪਾਂ ਤੁਹਾਨੂੰ ਦੱਸਾਂਗੇ, ਇਹਦੇ ਤੇ ਆਪਾਂ ਲਗਾਵਾਂਗੇ ਥੋੜ੍ਹਾ ਜਿਹਾ ਆਇਲ ਤੇ ਤੁਹਾਨੂੰ ਰਿਮੂਵ ਕਰਕੇ ਦਿਖਾਵਾਂਗੇ ਬਾਅਦ ਵਿੱਚ ਵੀ ਆਇਲ ਦੇ ਦਾਗ ਰਿਮੂਵ ਕਿੱਦਾਂ ਹੋਣਗੇ ਤੇ ਬਿਲਕੁਲ ਵੀ ਪਤਾ ਨਹੀਂ ਚੱਲੇਗਾ ਦਾਗ ਹੈ ਸੀ ਕਿ ਨਹੀਂ। ਚਲੋ ਵੀਡੀਓ ਨਾਲ ਬਣੇ ਰਹੋ। ਬਹੁਤ ਹੀ ਕਮਾਲ ਦੀ ਵੀਡੀਓ ਹੋਣ ਵਾਲੀ ਏ। ਤੇ ਜੇ ਚੈਨਲ ਤੇ ਪਹਿਲੀ ਵਾਰੀ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤੇ ਦੇਖੋ ਜੀ, ਇੱਥੇ ਆਪਾਂ ਲਿਆ ਸੀਗਾ ਸਿਲਕ ਦਾ ਸੂਟ, ਮੇਰਾ ਸੂਟ ਸੀਗਾ ਨਿਊ। ਤੇ ਇੱਥੇ ਆਪਾਂ ਲਗਾਵਾਂਗੇ ਆਇਲ, ਸਰੋਂ ਦਾ ਆਇਲ ਲਿਆ ਸੀਗਾ ਮੈਂ। ਤੇ ਆਪਣਾ ਨੂੰ ਬਹੁਤ ਹੀ ਜ਼ਿਆਦਾ ਮੁਸ਼ਕਿਲ ਹੁੰਦੀ ਹੈ ਜਦੋਂ ਕਿਤੇ ਆਪਾਂ ਮੈਰਿਜ ਤੇ ਜਾਂ ਕਿਤੇ ਵੀ ਆਪਣੇ ਸੂਟ ਤੇ ਦਾਗ ਲੱਗ ਜਾਂਦਾ ਤੇ ਲਹਿੰਦਾ ਨਹੀਂ ਗਾ ਧੋਤਿਆਂ ਵੀ। ਤੇ ਬਹੁਤ ਹੀ ਆਸਾਨ ਤਰੀਕਾ ਇਹ ਦਾਗ ਨੂੰ ਲਾਹੁਣ ਦਾ। ਤਾਂ ਜਿੱਥੇ ਵੀ ਆਪਣੇ ਕਿਤੇ ਦਾਗ ਲੱਗ ਜਾਂਦਾ ਵਾ ਤੇਲ ਦਾ ਜਾਂ ਇਹ ਕੋਈ ਵੀ ਦਾਗ ਲੱਗ ਜਾਂਦਾ, ਤੇ ਤੁਸੀਂ ਕੀ ਕਰਨਾ ਵਾ, ਪਹਿਲਾਂ ਤਾਂ ਇਹਨੂੰ ਇੱਦਾਂ ਚੰਗੀ ਤਰ੍ਹਾਂ ਵਿਛਾ ਲੈਣਾ ਆਪਣੇ ਕਿਸੇ ਵੀ ਸੂਟ ਨੂੰ, ਤੇ ਉਸ ਦਾਗ ਦੇ ਉੱਪਰ ਚੰਗੀ ਤਰ੍ਹਾਂ ਤੁਸੀਂ ਪਾਊਡਰ ਭਰ ਭਰ ਕੇ ਪਾਉਣਾ ਵਾ। ਪਾਊਡਰ ਆਪਣੇ ਘਰਾਂ ਵਿੱਚ ਹੁੰਦਾ ਆਮ ਹੀ, ਜੋ ਆਪਾਂ ਗਰਮੀਆਂ ਵਿੱਚ ਯੂਜ਼ ਕਰਦੇ ਹਾਂ। ਤੇ ਕਾਫੀ ਸਾਰਾ ਪਾਊਡਰ ਪਾ ਕੇ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਫੈਲਾ ਦੇਣਾ ਵਾ। ਫੈਲਾਉਣ ਤੋਂ ਬਾਅਦ ਉੱਪਰ ਦਾਗ ਦੇ ਉੱਪਰ ਤੇ ਆਪਾਂ ਵਿਛਾਵਾਂਗੇ ਕਾਟਨ ਦਾ ਕੋਈ ਵੀ ਰੁਮਾਲ, ਤੇ ਉੱਪਰ ਗਰਮ ਗਰਮ ਪ੍ਰੈਸ ਮਾਰਨੀ ਹੈ, ਚੰਗੀ ਤਰ੍ਹਾਂ ਪ੍ਰੈਸ ਮਾਰਨੀ ਆ ਆਪਾਂ ਨੇ ਘੁੱਟ ਘੁੱਟ ਕੇ, ਜੋ ਕਿ ਆਪਣਾ ਜਿਹੜਾ ਦਾਗ ਵਾ ਉਹ ਸਾਰਾ ਜੋ ਆਪਾਂ ਪਾਊਡਰ ਉੱਪਰ ਪਾਇਆ ਸੀਗਾ ਦਾਗ ਦੇ, ਚੰਗੀ ਤਰ੍ਹਾਂ ਉਹਨੂੰ ਸੋਖ ਲਵੇ ਦਾਗ ਨੂੰ। ਤੇ ਦਾਗ ਭਾਵੇਂ 2 ਘੰਟੇ ਪਹਿਲਾਂ ਲੱਗਿਆ ਹੋਵੇ, ਭਾਵੇਂ ਸਾਰੇ ਦਿਨ ਨਿਕਲ ਜਾਵੇ, ਇਹ ਦਾਗ ਬਿਲਕੁਲ ਆਪਣਾ ਖਤਮ ਹੋ ਜਾਂਦਾ ਵਾ। ਪਰ ਤੁਸੀਂ ਇੰਨਾ ਧੋਣ ਤੋਂ ਪਹਿਲਾਂ ਇਹ ਦਾਗ ਪਹਿਲਾਂ ਆਪਣਾ ਖਤਮ ਕਰਨਾ ਪਾਊਡਰ ਪਾ ਕੇ, ਉਸ ਤੋਂ ਬਾਅਦ ਆਪਣਾ ਸੂਟ ਨੂੰ ਵਾਸ਼ ਕਰਨਾ ਵਾ। ਤੇ ਲਓ ਜੀ, ਆਪਾਂ ਇਹਨੂੰ ਚੰਗੀ ਤਰ੍ਹਾਂ ਦਿਖਾਵਾਂਗੇ ਕਿ ਆਪਾਂ ਕਿੱਦਾਂ ਦਾਗ ਨੂੰ ਦੂਰ ਕੀਤਾ। ਤੇ ਬਹੁਤ ਹੀ ਕਮਾਲ ਦਾ ਆਈਡੀਆ। ਜੇ ਤੁਹਾਡੇ ਵੀ ਇੱਦਾਂ ਕੋਈ ਤੇਲ ਦਾ ਜਾਂ ਇੱਦਾਂ ਕੋਈ ਵੀ ਦਾਗ, ਕਿਤੇ ਸਬਜ਼ੀ ਦਾ ਵੀ ਦਾਗ ਲੱਗ ਜਾਂਦਾ ਵਾ ਤੇ ਉਹ ਨਹੀਂ ਲਹਿੰਦਾ, ਤੇ ਤੁਸੀਂ ਇੱਦਾਂ ਉਤਾਰ ਸਕਦੇ ਹੋ। ਬਹੁਤ ਹੀ ਆਸਾਨ ਤਰੀਕਾ ਵਾ। ਤੇ ਮੈਂ ਤਾਂ ਇੱਦਾਂ ਹੀ ਕਰਦੀ ਹੁੰਦੀ ਹਾਂ, ਜਿੱਦੇ ਕਿਤੇ ਮੇਰੇ ਕੱਪੜਿਆਂ ਨੂੰ ਕੋਈ ਦਾਗ ਲੱਗ ਜਾਵੇ ਤੇ ਬੱਚਿਆਂ ਦੀਆਂ ਯੂਨੀਫਾਰਮ ਹੋ ਜਾਂਦੀਆਂ ਨੇ ਤੇ ਕੋਈ ਤੇਲ ਦਾ ਜਾਂ ਸਬਜ਼ੀ ਦਾ ਦਾਗ ਨਹੀਂ ਉਤਰਦਾ, ਤੇ ਮੈਂ ਇਹੀ ਤਰੀਕਾ ਅਜ਼ਮਾਉਂਦੀ ਹਾਂ ਤੇ ਬਹੁਤ ਹੀ ਵਧੀਆ ਮੈਨੂੰ ਲੱਗਦਾ ਵਾ। ਬਿਲਕੁਲ ਆਸਾਨੀ ਨਾਲ ਦੇਖੋ, ਮੈਂ ਆਇਲ ਲਗਾਇਆ ਸੀਗਾ ਤੇ ਰੱਤੀ ਜਿੰਨਾ ਵੀ ਪਰ ਥੋੜ੍ਹਾ ਜਿਹਾ ਵੀ ਨਹੀਂ ਸੀ ਕਿਤੇ ਰਹਿ ਗਿਆ। ਤੁਸੀਂ ਦੇਖ ਸਕਦੇ ਹੋ ਕਿੰਨੀ ਫਿਨਿਸ਼ਿੰਗ ਦੇ ਨਾਲ ਸਫਾਈ ਹੋਈ ਸੀਗੀ, ਪੂਰਾ ਕਮੀਜ਼ ਸਾਫ਼ ਹੋ ਗਿਆ ਸੀਗਾ। ਤੇ ਦੇਖੋ ਤੁਸੀਂ, ਤੁਹਾਡੇ ਸਾਹਮਣੇ ਹੀ ਮੈਂ ਆਇਲ ਲਗਾਇਆ ਸੀਗਾ, ਸਰ੍ਹੋਂ ਦਾ ਤੇਲ ਲਗਾਇਆ ਸੀਗਾ, ਤੇ ਉੱਪਰ ਮੈਂ ਪਾਊਡਰ ਪਾ ਕੇ ਤੇ ਰੁਮਾਲ ਰੱਖ ਕੇ ਤੇ ਪ੍ਰੈਸ ਦੀ ਸਹਾਇਤਾ ਨਾਲ ਕਿੰਨੀ ਜਲਦੀ ਦਾਗ ਮਿਟਾ ਦਿੱਤਾ ਵਾ। ਤੇ ਹੈ ਨਾ ਕਮਾਲ ਦਾ ਆਈਡੀਆ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਮੇਰੀਆਂ ਇੱਦਾਂ ਦੀਆਂ ਹੀ ਵੀਡੀਓ ਹੁੰਦੀਆਂ ਨੇ ਜੋ ਕਿ ਤੁਹਾਡੇ ਕੰਮ ਆਉਣ ਵਾਲੀਆਂ ਹੁੰਦੀਆਂ ਨੇ। ਤੇ ਜੇ ਚੈਨਲ ਤੇ ਪਹਿਲੀ ਵਾਰੀ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤੇ ਦੇਖੋ, ਮੈਂ ਮਿੰਟਾਂ ਤੇ ਸਕਿੰਟਾਂ ਦੇ ਵਿੱਚ ਹੀ ਸਾਰਾ ਦਾਗ ਮਿਟਾ ਦਿੱਤਾ ਸੀਗਾ ਸੂਟ ਦਾ। ਤੇ ਲਓ ਜੀ, ਜੇ ਵੀਡੀਓ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ, ਤੇ ਜੇ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਪਲੀਜ਼। ਤੇ ਲਓ ਜੀ, ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਤੇ, ਤੇ ਲੈ ਕੇ ਆਵਾਂਗੇ ਕੋਈ ਨਵੀਂ ਜੀ ਵੀਡੀਓ ਤੁਹਾਡੇ ਵਾਸਤੇ। ਉਦੋਂ ਤੱਕ ਲਈ ਦਿਓ ਇਜਾਜ਼ਤ, ਬਾਏ ਬਾਏ।